ਅੱਜ ਮਾਨਯੋਗ ਪਿ੍ਸੀਪਲ ਪੇ੍ਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਜੀ ਵੱਲੋਂ ਦਾਣਾ ਮੰਡੀ ਫਿਲੌਰ ਦਾ ਜਾਇਜ਼ਾ ਲਿਆ ਗਿਆ ਅਤੇ ਮੰਡੀਆਂ ਵਿੱਚ ਝੋਨੇ ਦੀ ਆਮਦ ਤੇ ਕਿਸਾਨਾਂ ਦਾ ਮੂੰਹ ਮਿੱਠਾ ਕਰਵਾਇਆ ਅਤੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਰੋਸ਼ਨ ਲਾਲ ਰੋਸ਼ੀ, ਬਲਾਕ ਪ੍ਰਧਾਨ ਜਗਤ ਰਾਮ ਭੱਟੀ, ਬਲਾਕ ਪ੍ਰਧਾਨ ਸੁਰਿੰਦਰ ਸਿੰਘ ਅਤੇ ਆਮ ਆਦਮੀ ਪਾਰਟੀ ਮੈਂਬਰ ਸਾਹਿਬਾਨ ਮੌਜੂਦ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਦੇਖੋ, ਗੱਲ ਇਸ ਤਰ੍ਹਾਂ ਵੀ ਅੱਜ ਹਲਕਾ ਵਿਧਾਨ ਸਭਾ ਫਿਲੌਰ ਦੀ ਜਿਹੜੀ ਹੈ ਅਹਿਮ ਮੰਡੀ ਆ, ਫਿਲੌਰ ਦੀ ਦਾਣਾ ਮੰਡੀ, ਬਹੁਤ ਹੀ ਵਧੀਆ ਜਿਹੜੀ ਹੈਗੀ ਆ, ਮੈਂ ਜੇ ਕਹਾਂਗਾ ਜ਼ਿਲ੍ਹੇ ਦੀ ਬਹੁਤ ਵਧੀਆ ਸਰਵੋੱਤਮ ਮੰਡੀ ਆ। ਇਸ ਮੰਡੀ ਦੇ ਵਿੱਚ ਅੱਜ ਜਿਹੜੀ ਹੈ ਝੋਨੇ ਦੀ ਆਮਦ ਹੋਈ ਆ। ਪਹਿਲਾਂ ਤਾਂ ਅਸੀਂ ਜਿਹੜੀ ਆਮਦ ਹੋਈ ਆ, ਉਹ ਕਿਸਾਨ ਭਰਾਵਾਂ ਦਾ ਅਸੀਂ ਮੂੰਹ ਮਿੱਠਾ ਕਰਾਉਣ ਲਈ ਆਏ ਆ। ਦੂਸਰੇ ਪਾਸੇ ਜਿਹੜਾ ਹੈਗਾ, ਅਸੀਂ ਬੈਠ ਕੇ ਜਿਹੜੇ ਸਾਡੇ ਆੜ੍ਹਤੀ ਭਰਾ ਸੀਗੇ ਔਰ ਜਿਹੜੇ ਸਾਡੇ ਕਿਸਾਨ ਸਾਥੀ ਸੀ, ਉਹਨਾਂ ਨਾਲ ਬੈਠ ਕੇ ਜਿਹੜਾ ਹੈ ਅਸੀਂ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਕੀਤੀ ਆ। ਕਿਸਾਨਾਂ ਨੂੰ ਅਪੀਲ ਬੇਨਤੀ ਕੀਤੀ ਆ ਕਿ ਆਪਣਾ ਝੋਨਾ ਜਿਹੜਾ ਹੈ ਉਹ ਸੁਕਾ ਕੇ ਲਿਆਓ, ਤਾਂ ਕਿ ਜਿਹੜਾ ਹੈਗਾ ਮੰਡੀ ਦੇ ਵਿੱਚ ਬੈਠਣਾ ਨਾ ਪਵੇ। ਦੂਸਰੇ ਪਾਸੇ ਸਾਡੇ ਆੜ੍ਹਤੀ ਭਰਾਵਾਂ ਦੀਆਂ ਕੁਝ ਸਮੱਸਿਆਵਾਂ ਔਰ ਕੁਝ ਜਿਹੜੀਆਂ ਨਿੱਜੀ ਜਾਇਜ਼ ਮੰਗਾਂ ਨੇ, ਉਹ ਜਿਹੜੀਆਂ ਸਰਕਾਰ ਦੇ ਵਿਚਾਰ ਅਧੀਨ ਆ। ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣੀਂ ਉਹਨਾਂ ਮੰਗਾਂ ਪ੍ਰਤੀ ਬਹੁਤ ਹੀ ਗੰਭੀਰ ਨੇ ਔਰ ਟੇਬਲ ਟਾਕ ਜਿਹੜੀ ਹੈਗੀ ਆ ਜਥੇਬੰਦੀਆਂ ਨਾਲ ਹੋ ਰਹੀ ਹੈ।
ਔਰ ਨਾਲ ਦੀ ਨਾਲ ਇਸ ਡਿਮਾਂਡਸ ਦੇ ਵਿੱਚ ਜਿਹੜਾ ਹੈਗਾ ਕੇਂਦਰ ਜਿਹੜੀ ਸਰਕਾਰ ਆ, ਉਸ ਦਾ ਵੀ ਬਹੁਤ ਵੱਡਾ ਰੋਲ ਹੈ। ਜਿੱਥੇ ਵੀ ਕਿਤੇ ਚਾਹੇ ਉਹ ਮਜ਼ਦੂਰ ਭਰਾ ਨੇ, ਚਾਹੇ ਸਾਡੇ ਕਿਸਾਨ ਭਰਾ ਨੇ, ਔਰ ਸਾਡੇ ਜਿਹੜੇ ਸਭ ਤੋਂ ਸਤਿਕਾਰਤ ਆੜ੍ਹਤੀਏ ਭਰਾ ਨੇ, ਜਿਨ੍ਹਾਂ ਨੇ ਇਹ ਜਿਣਸ ਸੰਭਾਲ ਕੇ ਉਹਨਾਂ ਸੈਲਰਾਂ ਤੱਕ ਪਹੁੰਚਾਉਣੀ ਆ, ਇਹ ਸਾਰੀ ਵੱਡੀ ਜ਼ਿੰਮੇਵਾਰੀ ਜਿਹੜੀ ਨਿਭਾਉਂਦੇ ਆ। ਜਿਹੜੀਆਂ ਕੁਝ ਇਹਨਾਂ ਦੀਆਂ ਮੰਗਾਂ ਨੇ, ਉਹ ਸਰਕਾਰ ਜਿਹੜੀ ਹੈਗੀ ਆ, ਉਹ ਹੱਲ ਕਰਨ ਜਾ ਰਹੀ ਆ। ਪਰੰਤੂ ਅੱਜ ਅਸੀਂ ਇੱਥੇ ਇਸ ਦਾਣਾ ਮੰਡੀ ਦੇ ਵਿੱਚ ਕਿਸਾਨ ਭਰਾ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਸਤਿਕਾਰਤ ਵਲੰਟੀਅਰ ਲੀਡਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਤ ਇਸ ਦਾਣਾ ਮੰਡੀ ਦੇ ਪ੍ਰਧਾਨ ਜਿਹੜੇ ਹਨ, ਉਹ ਵੀ ਸੁਸ਼ੋਭਿਤ ਨੇ ਸਾਡੇ ਪੋਪਲੀ ਜੀ, ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਜਿਹੜੀ ਹੈਗੀ ਆ, AFSO ਸਾਹਿਬ, ਇੰਸਪੈਕਟਰ ਸਾਹਿਬ, ਸਾਰੇ ਜਿਹੜੇ ਹੈਗੇ ਆ, ਅਸੀਂ ਇਸ ਅੱਜ ਮੰਡੀ ਦਾ ਜਿਹੜਾ ਹੈਗਾ ਹੁਣ ਇੱਥੇ ਜਾਇਜ਼ਾ ਲੈ ਰਹੇ ਆ। ਔਰ ਅਸੀਂ ਸਾਰੇ ਇੱਕ ਵਿਸ਼ਵਾਸ ਦਿਵਾਉਂਦੇ ਆ ਕਿਸਾਨਾਂ ਨੂੰ ਵੀ ਕਿ ਇੱਕ ਇੱਕ ਦਾਣਾ ਜਿਹੜਾ ਉਹ ਚੁੱਕਿਆ ਜਾਵੇਗਾ, ਔਰ ਦੂਸਰੇ ਪਾਸੇ ਆੜ੍ਹਤੀਆਂ ਭਰਾਵਾਂ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੀਆਂ ਤੁਹਾਡੀਆਂ ਹੱਕੀ ਮੰਗਾਂ ਨੇ, ਉਹ ਅਸੀਂ ਵੀ ਅੱਜ ਲਿਖ ਕੇ ਭੇਜਾਂਗੇ, ਪ੍ਰਸ਼ਾਸਨ ਥਰੂ ਵੀ ਭੇਜਾਂਗੇ ਔਰ ਉੱਪਰ ਸਰਕਾਰ ਦੇ ਧਿਆਨ 'ਚ ਲਿਆਵਾਂਗੇ। ਤੇ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਹੈ ਕਿਸਾਨ ਭਰਾਵਾਂ ਦਾ ਸਾਥ ਦੇਣਾ, ਤੁਹਾਡਾ ਵੀ ਅਸੀਂ ਸਾਥ ਦੇਵਾਂਗੇ। ਸੋ ਅੱਜ ਜਿਹੜਾ ਹੈਗਾ ਆ, ਅਸੀਂ ਕਿਸਾਨਾਂ ਦਾ ਮੂੰਹ ਮਿੱਠਾ ਕਰਵਾ ਕੇ, ਖਾਸ ਤੌਰ ਤੇ ਆੜ੍ਹਤੀ ਭਰਾ ਜਿਹੜੇ ਸਾਡੇ ਪ੍ਰਧਾਨ ਨੇ, ਉਹਨਾਂ ਦਾ ਵੀ ਮੂੰਹ ਮਿੱਠਾ ਕਰਾ ਕੇ ਝੋਨੇ ਦੀ ਆਮਦ ਦੀ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਆ। ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਤ ਆਮ ਆਦਮੀ ਪਾਰਟੀ ਦੇ ਸਾਡੇ ਸਾਥੀ, ਸਾਡੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਫਿਲੌਰ ਦਾਣਾ ਮੰਡੀ ਦੇ, ਇਸ ਮੰਡੀ ਦੇ ਜਿਨ੍ਹਾਂ ਦੇ ਕੋਲ ਕਾਫੀ ਮੰਡੀਆਂ ਅੱਪਰਾ ਵੀ ਨੇ, ਉਹ ਵੀ ਸੁਸ਼ੋਭਿਤ ਨੇ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ। ਸੋ ਅਸੀਂ ਸਾਰੀ ਸੰਗਤ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਦਿਨ ਰਾਤ ਤੁਹਾਡੇ ਨਾਲ ਚਟਾਨ ਵਾਂਗ ਖੜਦੇ ਰਵਾਂਗੇ। ਧੰਨਵਾਦ।
ਪਹਿਲਾਂ ਤਾਂ ਮੈਂ ਸਾਡੇ ਹਲਕਾ ਇੰਚਾਰਜ ਜਿਹੜੇ ਹੈਗੇ ਆ, ਸਾਡੇ ਪ੍ਰਿੰਸੀਪਲ ਪੇ੍ਮ ਕੁਮਾਰ ਜੀ, ਜਿਹੜੇ ਚੇਅਰਮੈਨ ਨੇ ਸਿੱਖਿਆ ਬੋਰਡ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਾਲੇ ਮੇਰੇ ਆੜ੍ਹਤੀਆ ਵੀਰ, ਆੜ੍ਹਤੀਆ ਸਾਹਿਬਾਨ, ਨਾਲ ਪਾਰਟੀ ਵਰਕਰ ਜਿਹੜੇ ਹੈਗੇ ਆ, ਨਾਲ ਜਿਹੜੇ ਇੰਸਪੈਕਟਰ ਆਏ ਨੇ, ਜਿਹੜੇ ਆਪਣੇ ਸਾਰੇ ਜਿਹੜੇ FCI ਦੇ ਜਾਂ ਹੋਰ ਸੰਸਥਾਵਾਂ ਦੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਦਾਣਾ ਦਾਣਾ ਮੰਡੀ ਚੋਂ ਝੋਨੇ ਦਾ ਖਰੀਦਿਆ ਜਾਵੇਗਾ। ਤੇ ਬਾਕੀ ਮੇਰੀ ਕਿਸਾਨ ਵੀਰਾਂ ਨੂੰ ਵੀ ਖਾਸ ਕਰਕੇ ਬੇਨਤੀ ਆ ਵੀ ਜਿਹੜਾ ਆਪਣਾ ਝੋਨਾ ਸੁਕਾ ਕੇ, ਇੱਕ ਦੋ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਝਾੜ ਘਟਦਾ ਆ, ਝੋਨਾ ਸੁਕਾ ਕੇ ਹੀ ਵਢਾਓ, ਦੋ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਜ਼ਿਆਦਾ ਦਿਨ ਆਪਾਂ ਮੰਡੀ 'ਚ ਰੋਲਣ ਨਾਲੋਂ ਆਪਾਂ ਝੋਨਾ ਸੁਕਾਵਾਂਗੇ। ਹਾਂ, ਕੁਝ ਵੀਰਾਂ ਦੀ ਜਿਹੜੀ ਸਮੱਸਿਆ ਵੀ ਹੈਗੀ ਆ, ਕੁਝ ਝੋਨੇ ਦੀਆਂ ਵੈਰਾਈਟੀਆਂ ਜਿਵੇਂ 7301 ਆ, ਕੁਝ ਐਸੀਆਂ ਵੈਰਾਈਟੀਆਂ ਮਾੜੀਆਂ ਆ ਗਈਆਂ ਜਿਹੜੀਆਂ ਝੋਨਾ ਜਿਹੜਾ ਪੱਕਦਿਆਂ ਸਾਰ ਡਿੱਗ ਪੈਂਦੀਆਂ। ਉਹ ਡਿੱਗੇ ਨੂੰ ਵੀ ਅਸੀਂ ਕਈ ਦਿਨ ਪਿਆ ਰਹਿਣ ਦਿੱਤਾ, ਅਸੀਂ ਹੁਣ ਝੋਨਾ ਪੱਕਿਆ ਤਾਂ ਅੱਜ ਵਢਾਉਣ ਲੱਗੇ ਆ, ਤੇ ਉਹ ਮਜਬੂਰੀ ਆ। ਤੇ ਕੁਝ ਸਾਡੇ ਇਲਾਕੇ 'ਚ ਦੋ ਤਿੰਨ ਪਿੰਡਾਂ 'ਚ ਆਲੂ ਲੱਗਦੇ ਆ, ਉਹਨਾਂ ਨੇ ਨਾ ਜਿਹੜੀਆਂ ਛੇਤੀ ਪੱਕਣ ਵਾਲੀਆਂ ਵੈਰਾਈਟੀਆਂ ਲਾਈਆਂ ਹੁੰਦੀਆਂ, ਜਿਹੜੀਆਂ ਛੇਤੀ ਮੰਡੀ 'ਚ ਆਉਂਦੀਆਂ, ਤੇ ਉਹਨਾਂ ਨੂੰ ਝਾੜ ਦਾ ਲਾਲਚ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ ਵੀ ਜਿਹੜਾ ਝੋਨਾ ਟਾਈਮ ਨਾਲ ਕਿੱਲੇ ਵਿਹਲੇ ਹੋ ਜਾਣ ਤਾਂ ਅਸੀਂ ਉੱਥੇ ਆਲੂ ਲਾ ਸਕੀਏ। ਤੇ ਇਸ ਕਰਕੇ ਅਸੀਂ ਵਿਸ਼ਵਾਸ ਦਿਵਾਉਂਦੇ ਵੀ ਝੋਨਾ ਸੁਕਾ ਕੇ ਮੰਡੀ 'ਚ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਹਲਕੇ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾਣਾ ਮੰਡੀ ਫਿਲੌਰ ਵਿਖੇ ਆਏ ਸੀ। ਉਹਨਾਂ ਨੂੰ ਅਸੀਂ ਆੜ੍ਹਤੀਆਂ ਔਰ ਮਜ਼ਦੂਰਾਂ ਦੀਆਂ ਜੋ ਸਾਡੀਆਂ ਪੰਜਾਬ ਲੈਵਲ ਤੇ ਮੰਗਾਂ ਹਨ, ਉਹ ਸਾਰੀਆਂ ਉਹਨਾਂ ਨੂੰ ਧਿਆਨ ਵਿੱਚ ਲਿਆਂਦੀਆਂ ਅਤੇ ਉਹਨਾਂ ਨੇ ਵੀ ਸਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਸ ਦੇ ਬਾਰੇ ਮੁੱਖ ਮੰਤਰੀ ਜੀ ਨਾਲ ਟੇਬਲ ਟਾਕ ਹੋ ਰਹੀ ਆ ਤੇ ਮੈਂ ਤੁਹਾਡੇ ਵਿੱਚ ਨਾਲ ਇਹਦੇ ਵਿੱਚ ਪੂਰਾ ਸਹਿਯੋਗ ਦੇਵਾਂਗਾ। ਇਸ ਗੱਲ ਲਈ ਅਸੀਂ ਪ੍ਰਿੰਸੀਪਲ ਸਾਹਿਬ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਰੀਆਂ ਮੰਗਾਂ ਸਾਡੀਆਂ ਬਹੁਤ ਧਿਆਨ ਨਾਲ ਸੁਣੀਆਂ ਔਰ ਹਰ ਮੰਗ ਦਾ ਉਹਨਾਂ ਨੇ ਕਿਹਾ ਕਿ ਇੱਕ ਇੱਕ ਮੰਗ ਤੁਹਾਡੀ ਪੂਰੀ ਕਰਵਾ ਕੇ ਉਸ ਤੋਂ ਬਾਅਦ ਜੋ ਵੀ ਤੁਹਾਡਾ ਫੈਸਲਾ ਹੋਊਗਾ, ਮੈਂ ਉਹਦੇ ਨਾਲ ਤੁਹਾਡੇ ਨਾਲ ਖੜੂੰਗਾ।